ਆਮ ਰਾਤ ਬਿਮਾਰੀ ਜੰਗਲ ਦੀ ਅੱਗ ਵਾਂਗੂ ਫੈਲ ਰਹੀ ਹੈ 슈ਗਰ ਦੀ ਆਪਾਂ ਉਸ ਤੇ ਗੱਲ ਕਰਾਂਗੇ ਤੇ ਛੜਦੀ ਜਾਂ ਕਿੰਨੀਆਂ ਖਰਾਬ ਹੋ ਜਾਂਦੀਆਂ ਲੀਵਰ ਦੀ ਪ੍ਰੋਬਲਮ ਆ ਜਾਂਦੀ ਆ ਅੱਖਾਂ ਦੀ ਪ੍ਰੋਬਲਮ ਆਉਂਦੀ ਗੈਂਗਰੀਨ ਹੋ ਜਾਂਦੀ ਹੈ ਨਾ ਇਸ ਤੇ ਅਸੀਂ ਕਾਫੀ ਸਮੇਂ ਤੋਂ ਕੰਮ ਕਰ ਰਹੇ ਸੀਗੇ ਖੁਰਾਕ ਤਿਆਰ ਕੀਤੀ ਜਿਹੜੀ ਬੋਡੀ ਨੂੰ ਜ਼ਰੂਰਤ ਹੈ ਸ਼ੂਗਰ ਦੀ ਜੋ ਦਵਾਈ ਆ ਜਿਹੜੀ 24 ਘੰਟੇ ਦੇ ਵਿੱਚ ਵਿੱਚ ਸ਼ੂਗਰ ਨੂੰ ਕੰਟਰੋਲ ਕਰਦੀ ਆ। ਇਸ ਕਰ ਸ਼ੂਗਰ ਦੇ ਮਰੀਜ਼ਾਂ ਨੂੰ ਸ਼ੂਗਰ ਮੈਨੇਜ ਕਰਨ ਲਈ ਉਹਨਾਂ ਨੂੰ ਕੁਦਰਤੀ ਖੁਰਾਕ ਦਿੱਤੀ ਜਾਵੇ ਜੋ ਬੋਡੀ ਨੂੰ ਲੋੜ ਆ ਤੇ ਫਿਰ ਉਹਨਾਂ ਨੂੰ ਬਾਹਰਲੀ ਦਵਾਈਆਂ ਖਾਣ ਦੀ ਲੋੜ ਨਹੀਂ ਪਊ। ਆਪਾਂ ਜੀਨੈਕਸ 74 ਦੀ ਮੈਨੂਫੈਕਚਰਿੰਗ ਦੇ ਵਿੱਚ ਕਾਨਪੁਰ ਦੇ ਵਿੱਚ ਤਿਆਰ ਹੋ ਗਈ ਔਰ ਪੂਰੇ ਭਾਰਤ ਦੇ ਵਿੱਚ ਤਕਰੀਬਨ ਜਾ ਰਹੀ ਦੇਸ਼ਾਂ ਦੇਸ਼ਾਂ ਵਿੱਚ ਵੀ ਜਾ ਰਹੀ ਹੈ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸੋ ਅਸੀਂ ਅੱਜ ਫਿਰ ਤੋਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਸਾਡੇ ਦਰਸ਼ਕਾਂ ਨੂੰ ਵਧੀਆ ਜੀ ਹਰਬਲਿਕ ਦਵਾਈ ਬਾਰੇ ਜਾਣਕਾਰੀ ਦਿਓ ਜੀ ਬਿਲਕੁਲ ਸਭ ਤੋਂ ਪਹਿਲਾਂ ਪੂਰੇ ਪੰਜਾਬ ਪੰਜਾਬ ਵਾਸੀਆਂ ਨੂੰ ਫਤਿਹ ਬਲਉ ਨੇ ਆ ਵਾਹੀਬੁਰਜੀ ਦਾ ਖਾਲਸਾ ਵਾਹੀਬੁਰਜੀ ਦੀ ਫਤਿਹ ਅ ਵਕਈ ਤਰਮੀਨੇ ਬਾਬਾ ਜੀ ਦੁਬਾਰਾ ਸਟੂਡੀਓ ਤੇ ਬੈਠਣ ਦਾ ਮੌਕਾ ਮਿਲਿਆ ਪਾ ਅਕਸਰ ਗੱਲਬਾਤ ਹੁੰਦੀ ਰਹਿੰਦੀ ਹੈ ਜਗਰਾ ਸਿੰਘ ਜੀ ਨਾਲ ਵੀ ਤਿੰਨ ਮਹੀਨੇ ਪਹਿਲਾਂ ਜਦੋਂ ਆਈ ਸੀ ਐਸੀ ਕਾਨਪਰ ਤੋਂ ਉੱਤਰ ਪ੍ਰਦੇਸ਼ ਦੇ ਵਿੱਚ ਆਪਣੀ ਮੈਨੂਫੈਕਚਰਿੰਗ ਆ ਪਾ ਜਗਰਾ ਸਿੰਘ ਜੀ ਨੇ ਕਿਹਾ ਸੀ ਵੀ ਭਾਈ ਸਾਹਿਬ ਜੇ ਇਹਨੂੰ ਪੰਜਾਬ ਦੇ ਵਿੱਚ ਵੀ ਤੁਸੀਂ ਲੋਕਾਂ ਤੱਕ ਸੁਨੇਹਾ ਪਹੁੰਚਾਓ ਕਿਉਂਕਿ ਮੈਨੂਫੈਕਚਰਿੰਗ ਤੁਹਾਡੀ ਆਯੁਰਵੈਦਿਕ ਦਵਾਈਆਂ ਦੀ ਆ ਤੇ ਰਿਜ਼ਲਟ ਵੀ ਬਹੁਤ ਵਧੀਆ ਆਉਂਦੇ ਆ ਅਸੀਂ ਜੋ ਸੁਨੇਹਾ ਦਿੱਤਾ ਸੀ ਪੰਜਾਬ ਦੇ ਲੋਕਾਂ ਨੂੰ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਆਪਣੇ 5 ਸਟੋਰ ਖੁੱਲ ਚੁੱਕੇ ਆ ਸਟੋਰਾਂ ਬਾਰੇ ਉਸ ਦਿਨ ਦੱਸਿਆ ਸੀ ਤੇ ਅੱਜ ਦਾ ਜਿਹੜਾ ਆਪਣਾ ਟੌਪਿਕ ਆ ਜਿਹੜੀ ਨਾਮਰਾਤ ਬਿਮਾਰੀ ਜੰਗਲ ਦੀ ਅੱਗ ਵਾਂਗੂ ਫੈਲ ਰਹੀ ਹੈ 슈ਗਰ ਦੀ ਆਪਾਂ ਉਸ ਤੇ ਗੱਲ ਕਰਾਂਗੇ ਭਾਈ ਸਾਹਿਬ ਹੁਣਾਂ ਦਾ ਕਹਿਣਾ ਇਹੀ ਸੀ ਜਗਰਾਸਨ ਜੀ ਹੁਣਾਂ ਦਾ ਕਿ ਕਿਸੇ ਨਾ ਕਿਸੇ ਉਸ ਬਿਮਾਰੀ ਬਾਰੇ ਤੁਸੀਂ ਜਰੂਰ ਜਾਣਕਾਰੀ ਦਿਓ ਜਿਸ ਦੇ ਵਿੱਚ ਲੋਕ ਬਹੁਤ ਜ਼ਿਆਦਾ ਗ੍ਰਸਤ ਆ ਤੇ ਜੇ 슈ਗਰ ਦੀ ਗੱਲ ਕਰੀਏ ਤਾਂ ਹਰ ਤੀਜੇ ਘਰ ਦੇ ਵਿੱਚ 슈ਗਰ ਦਾ ਪੇਸ਼ੈਂਟ ਆ ਹਾਂਜੀ ਬਿਲਕੁਲ ਇਹ ਦੂਜੀ ਗੱਲ ਇਹ ਆ ਕਿ 슈ਗਰ ਨੂੰ ਕੰਟਰੋਲ ਕਰਨ ਵਾਸਤੇ ਲੋਕ ਜਿਹੜੀਆਂ ਦਵਾਈਆਂ ਦੀ ਵਰਤੋਂ ਕਰ ਰਹੇ ਆ 슈ਗਰ ਨੂੰ ਮੈਨੇਜ ਕਰਨ ਵਾਸਤੇ ਜਿਹੜੀ ਟੈਬਲੇਟ ਜਾਂ ਇਨਸੂਲਿਨ ਵਗੈਰਾ ਬਾਹਰ ਤੋਂ ਲੈ ਰਹੇ ਆ ਤਾਂ ਇਹ ਲੋਕੋ ਇਹ ਨਹੀਂ ਜਾਣਦੇ ਕਿ ਉਹਦੇ ਨਾਲ ਬੋਡੀ ਦੇ ਹੋਰ ਵੀ ਆਰਗਨ ਖਰਾਬ ਹੋ ਰਹੇ ਆ ਹਾਂਜੀ ਸ਼ੂਗਰ ਦੇ ਪੇਸ਼ੈਂਟ ਦੀ ਆ ਕਿਡਨੀਆਂ ਖਰਾਬ ਹੋ ਜਾਂਦੀਆਂ ਲੀਵਰ ਦੀ ਪ੍ਰੋਬਲਮ ਆ ਜਾਂਦੀ ਆ ਅੱਖਾਂ ਦੀ ਪ੍ਰੋਬਲਮ ਆਉਂਦੀ ਗੈਂਗਰੀਨ ਹੋ ਜਾਂਦੀ ਹੈ ਨਾ ਹਾਂਜੀ ਇਸ ਤੇ ਅਸੀਂ ਕਾਫੀ ਸਮੇਂ ਤੋਂ ਕੰਮ ਕਰ ਰਹੇ ਸੀਗੇ ਕਿਉਂਕਿ ਟੋਟਲ ਸਾਡਾ ਜਿਹੜਾ ਕੰਮ ਆ ਆਰਗੈਨਿਕ ਤੇ ਆਯੁਰਵੇਦਿਕ ਪ੍ਰੋਡਕਟਾਂ ਤੇ ਆ ਸਾਰੀਆਂ ਇਹ ਘਰ ਦੇ ਵਿੱਚ ਵਰਤਨ ਵਾਲੀਆਂ ਜਿਹੜੀਆਂ ਜ਼ਹਿਰ ਮੁਕਤ ਸਵੇਰ ਤੋਂ ਲੈ ਕੇ ਸ਼ਾਮ ਤੱਕ ਵਰਤਨ ਵਾਲੀਆਂ ਚੀਜ਼ਾਂ ਅਸੀਂ ਤਿਆਰ ਕਰ ਰਹੇ ਹਾਂ। ਸੁਧਰ ਤੇ ਕੰਮ ਚੱਲ ਰਿਹਾ ਸੀ। ਅਸੀਂ ਜਸ ਸੀਟੇ ਤੇ ਪਹੁੰਚਿਆ ਕਿ ਜੇ ਪ੍ਰਮਾਤਮਾ ਨੇ ਇੱਕ ਸਰੀਰ ਨੂੰ 100 ਸਾਲ ਦੀ ਉਮਰ ਦਿੱਤੀ ਆ ਤੇ ਇਹਦਾ ਮਤਲਬ ਇਹ ਕਿ ਜਿਹੜੀ ਤੁਹਾਡੀ ਬਾਡੀ ਦੇ ਵਿੱਚ ਆਰਗਾਨ ਆ ਉਹਦੀ ਵੀ ਉਮਰ ਉਨੀ ਹੋਣੀ ਹੋਊਗੀ। ਤੁਹਾਡੀਆਂ ਅੱਖਾਂ ਦੀ ਉਮਰ 100 ਸਾਲ ਹੋਣੀ ਚਾਹੀਦੀ ਆ। ਤੁਹਾਡੀਆਂ ਕਿਡਨੀਆਂ ਦੀ ਵੀ 100 ਸਾਲ ਹੋਣੀ ਚਾਹੀਦੀ ਤੇ ਨਹੀਂ ਕਰਦੀ। ਤੇ ਫਿਰ ਇਹ ਕਿਵੇਂ ਹੁੰਦਾ ਵੀ ਜੇ ਸਰੀਰ ਦਾ ਕੋਈ ਅੰਗ ਦੇ ਵਿੱਚ ਕੋਈ ਪ੍ਰੋਬਲਮ ਆ ਗਈ। ਅਸੀਂ ਉਹ ਠੀਕ ਕਰਨ ਦੀ بجائے ਬਾਹਰ ਤੋਂ ਆਰਟੀਫੀਸ਼ਲ ਤਰੀਕੇ ਦੇ ਨਾਲ ਉਹਦੀ ਜਿਹੜੀ ਜ਼ਰੂਰਤਾਂ ਪੂਰੀ ਕਰਨੀ ਸ਼ੁਰੂ ਕਰ ਦਿੰਦੇ ਆ ਜੀ ਸ਼ੁਕਰ ਦੀ ਗੱਲ ਕਰ ਲੈਣੇ ਆ ਲੋਕ ਇਨਸੂਲਿਨ ਬਾਹਰ ਤੋਂ ਲੈ ਰਹੇ ਆ ਟੈਬਲ ਖਾ ਰਹੇ ਆ ਹਾਲਾਂਕਿ ਇਨਸੂਲਿਨ ਬਣਾਉਣ ਦਾ ਕੰਮ ਪੈਨਕ੍ਰੀਆਜ਼ ਦਾ ਹੁੰਦਾ ਬੋਡੀ ਇਹ ਵਿੱਚ ਉਹਦੀ ਰਿਪੇਅਰ ਕਰਨ ਦੀ بجائے ਆਰਟੀਫੀਸ਼ਲ ਤਰੀਕੇ ਦੇ ਨਾਲ ਬਾਹਰ ਤੋਂ ਇਨਸੂਲਿਨ ਦਿੱਤੀ ਜਾ ਰਹੀ ਆ ਤੇ ਜਿਹੜੀ ਚੀਜ਼ ਪ੍ਰਮਾਤਮਾ ਨੇ ਬਣਾ ਕੇ ਭੇਜੀ ਆ ਉਹਨੂੰ ਠੀਕ ਕਿਉਂ ਨਾ ਕੀਤਾ ਜਾਵੇ ਜਦੋਂ ਆਪਣਾ ਕੋਈ ਵੀ ਬਾਜ਼ਾਰ ਦੇ ਵਿੱਚ ਜਦੋਂ ਆਪਾਂ ਮਾਰਕੀਟ ਦੇ ਵਿੱਚ ਕਿਸੇ ਵੀ ਮਸ਼ੀਨਰੀ ਦੀ ਗੱਲ ਕਰ ਲਈਏ ਅਗਰ ਉਹਦਾ ਕੋਈ ਪਾਰਸ ਖਰਾਬ ਹੁੰਦਾ ਤੇ ਅਸੀਂ ਪਾਰਸ ਨੂੰ ਠੀਕ ਕਰਦੇ ਹਾਂ রাইਟ ਨਾ ਕਿ ਕਿਸੇ ਹੋਰ ਤਰੀਕੇ ਦੇ ਨਾਲ ਉਹਨੂੰ ਚਲਾਇਆ ਜਾ ਸਕਦਾ রাইਟ ਇਸੇ ਤਰ੍ਹਾਂ ਹੀ ਅਸੀਂ ਸ਼ੂਗਰ ਦੀ ਜਿਹੜੀ ਮੈਡੀਸਨ ਤਿਆਰ ਕੀਤੀ ਉਹਨੂੰ ਮੈਡੀਸਨ ਨਹੀਂ ਕਹਿ ਸਕਦੇ ਇੱਕ ਖੁਰਾਕ ਕਹਿ ਸਕਦੇ ਹਾਂ ਕਿਉਂਕਿ ਸਵੇਰ ਤੋਂ ਸ਼ਾਮ ਤੱਕ ਜਿਹੜਾ ਭੋਜਨ ਅਸੀਂ ਖਾ ਰਹੇ ਹਾਂ ਟੋਟਲੀ ਜੇਰਾ ਤੇ ਅਸੀਂ ਉਹ ਖਰਾਕ ਤਿਆਰ ਕੀਤੀ ਜਿਹੜੀ ਬੋਡੀ ਨੂੰ ਜਰੂਰਤ ਹੈ ਸ਼ੂਗਰ ਦੀ ਜੋ ਦਵਾਈ ਆ ਜਿਹੜੀ 24 ਘੰਟੇ ਦੇ ਵਿੱਚ ਵਿੱਚ ਸ਼ੂਗਰ ਨੂੰ ਕੰਟਰੋਲ ਕਰਦੀ ਹੈ ਔਰ ਤੁਹਾਡਾ ਕਹਿਣਾ ਹੈ ਕਿ ਵੀ ਐਸਸੀ ਅੰਦਰੀਜੀ ਦਵਾਈਆਂ ਤੋਂ ਹਟਾ ਕੇ ਆਯੁਰਵੈਦਿਕ ਕੇ ਨਾਲ ਵੀ ਆ ਸ਼ੂਗਰ ਦੀ ਬਿਮਾਰੀ ਜਿਹੜੀ ਫੈਲ ਰਹੀ ਹੈ ਉਹਨੂੰ ਰੋਕ ਸਕਦੇ ਬਿਲਕੁਲ ਬਿਲਕੁਲ ਕਿਉਂਕਿ ਜਿਵੇਂ ਆਪਾਂ ਸ਼ੁਰੂਆਤ ਦੇ ਵਿੱਚ ਹੀ ਗੱਲ ਕੀਤੀ ਹੈ ਕਿ ਅੰਗਰੇਜ਼ੀ ਦਵਾਈਆਂ ਜਿਹੜੀਆਂ ਹੈਗੀਆਂ ਕਿ ਇਹ ਸ਼ੁਰੂਆਤੀ ਜਦੋਂ ਕੋਈ ਇਨਿਡੀਐਂਟਲੀ ਕੋਈ ਵੀ ਐਕਸੀਡੈਂਟ ਹੁੰਦਾ ਤਾਂ ਉਹਨੂੰ ਉਦੋਂ ਵਰਤਿਆ ਜਾਂਦਾ ਉਸ ਟਾਈਮ ਤੇ ਜੇ ਰੈਗੂਲਰ ਆਪਾਂ ਅੰਗਰੇਜ਼ੀ ਦਵਾਈ ਦੀ ਵਰਤੋਂ ਕਰਦੇ ਕਿਸੇ ਦੀ ਵੀ ਤਾਂ ਇਹ ਨੁਕਸਾਨ ਕਰਦੀ ਬੋਡੀ ਦੇ ਵਿੱਚ ਸਕੇ ਖਾਸ ਕਰਕੇ ਸ਼ੂਗਰ ਵਾਲੀ ਤੂੰ ਦੱਸਿਆ ਪਹਿਲਾਂ ਵੀ ਅੱਖਾਂ ਖਰਾਬ ਹੁੰਦੀਆਂ ਸ਼ੂਗਰ ਦੇ ਪਹਾਂਵ ਦੇਖਦੇ ਲੀਵਰ ਦੇ ਵਿੱਚ ਇਨਫੈਕਸ਼ਨ ਆਉਂਦੀ ਹੈ ਗੈਂਗਰੀਨ ਹੋ ਜਾਂਦੀ ਕਿਡਨੀਆ ਖਰਾਬ ਹੋ ਜਾਂਦੀਆਂ ਪਰ ਜੇਕਰ ਸ਼ੂਗਰ ਦੇ ਮਰੀਜ਼ਾਂ ਨੂੰ ਸ਼ੂਗਰ ਮੈਨੇਜ ਕਰਨ ਲਈ ਉਹਨਾਂ ਨੂੰ ਕੁਦਰਤੀ ਖੁਰਾਕ ਦਿੱਤੀ ਜਾਵੇ ਜੋ ਬਾਡੀ ਨੂੰ ਲੋਡ ਆ ਤਾਂ ਫਿਰ ਉਹਨਾਂ ਨੂੰ ਬਾਹਰ ਲੀਆਂ ਦਵਾਈਆਂ ਖਾਣ ਦੀ ਲੋੜ ਨਹੀਂ ਪਊ। ਤੋਂ ਆਪਾਂ ਜੀਨੈਕਸ 94 ਦੀ ਮੈਨੂਫੈਕਚਰਿੰਗ ਦੇ ਵਿੱਚ ਕਾਨਪੁਰ ਦੇ ਵਿੱਚ ਕਿਆਰ ਹੋ ਗਈ ਹੈ ਔਰ ਪੂਰੇ ਭਾਰਤ ਦੇ ਵਿੱਚ ਤਕਰੀਬਨ ਜਾ ਰਹੀ ਦੇਸ਼ਾਂ ਦੇਸ਼ਾਂ ਦੇ ਵਿੱਚ ਵੀ ਜਾ ਰਹੀ ਆ ਪੰਜਾਬ ਦੇ ਵਿੱਚ ਵੀ ਪੰਜ ਸਟੋਰ ਆਪਣੇ ਖੁੱਲ ਚੁੱਕੇ ਆ ਮਲੂਰ ਦੇ ਵਿੱਚ ਸਟੋਰ ਖੁੱਲ ਗਿਆ ਫਰੀਦਪੁਰ ਦੇ ਵਿੱਚ ਸਟੋਰ ਖੁੱਲ ਗਿਆ ਅੰਮ੍ਰਿਤਸਰ ਦੇ ਵਿੱਚ ਖੁੱਲ ਗਿਆ ਤੇ ਆਪਣੇ ਮੋਗੇ ਦੇ ਵਿੱਚ ਵੀ ਖੁੱਲ ਗਿਆ ਸਟੋਰ ਤੇ ਲਾਗੇ ਧਰਮਕੋਟ ਦੇ ਵਿੱਚ ਬਾਕੀ ਭਾਰਤ ਦੇ ਵਿੱਚ ਤਾਂ ਅਲੱਗ-ਅਲੱਗ ਜਗ੍ਹਾ ਤੇ ਹੈਗੀ ਐ ਸਟੋਰ ਹੈ ਨਾ ਕੰਮ ਕੀ ਹੈ ਜਿੱਦਾਂ ਤੁਹਾਨੂੰ ਕਿਹਾ ਸੀ ਵੀ ਅੰਗਰੇਜ਼ੀ ਦਵਾਈਆਂ ਜੇ ਬੰਦ ਹੋ ਜਾਣ ਤਾਂ ਨੈਚੁਰਲ ਤਰੀਕੇ ਦੇ ਨਾਲ ਸਭ ਠੀਕ ਕੀਤਾ ਜਾ ਸਕਦੀ ਆ ਤੇ ਫਿਰ ਕਈ ਲੋਕਾਂ ਦੇ ਸਵਾਲ ਇਸ ਤਰ੍ਹਾਂ ਦੇ ਵੀ ਆਉਂਦੇ ਆ ਵੀ ਕਿੰਨਾ ਚਿਰ ਇਹਨੂੰ ਖਾਣਾ ਪਊਗਾ ਤਾਂ ਫਿਰ ਅਸੀਂ ਇੱਕ ਹੀ ਗੱਲ ਕਹਿਣੀ ਹੁੰਦੇ ਆ ਵੀ ਜੇਕਰ ਮੰਨ ਲਓ ਆਪਾਂ ਗੱਡੀ ਨੂੰ ਤਿੰਨਾ ਚਾਰ ਚਲਾਉਣਾ ਉਹਦੇ ਵਿੱਚ ਡੀਜ਼ਲ ਤੇ ਪੈਟਰੋਲ ਦੀ ਜ਼ਰੂਰਤ ਪੈਂਦੀ ਆ ਜੇਕਰ ਤੁਹਾਨੂੰ ਭੋਜਨ ਦੀ ਡੇਲੀ ਲੋੜ ਪੈਂਦੀ ਆ ਤੇ ਫਿਰ ਇਸ ਕਰਕੇ ਇਸ ਖਰਾਕ ਦੀ ਵੀ ਤੁਹਾਨੂੰ ਡੇਲੀ ਲੋੜ ਪਊਗੀ ਕਿਉਂਕਿ ਜਿਹੜਾ ਤੁਸੀਂ ਭੋਜਨ ਸਵੇਰ ਤੋਂ ਸ਼ਾਮ ਤੱਕ ਖਾ ਰਹੇ ਦੇ ਨਾਲ ਭਰਿਆ ਹੋਇਆ ਹੈ ਨਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਦੀ ਵਰਤੋਂ ਦੇ ਵਿੱਚ ਜੋ ਆ ਰਿਹਾ ਉਹ ਤੁਸੀਂ ਬਦਲ ਨਹੀਂ ਸਕਦੇ ਹਾਂਜੀ ਇਸ ਕਰਕੇ ਇਹਨੂੰ ਮੈਨੇਜ ਕਰਨ ਵਾਸਤੇ ਜਿਹੜੀ ਅ ਜਰੂਰਤ ਆ ਸ਼ੂਗਰ ਨੂੰ ਮੈਨੇਜ ਕਰਨ ਵਾਸਤੇ ਇਨਸੂਲਿਨ ਕੁਦਰਤੀ ਤੌਰ 'ਤੇ ਤਨਕਿਰਿਆ ਦੇ ਵਿੱਚ ਪੈਦਾ ਹੁੰਦੀ ਤਾਂ ਉਹਦੇ ਵਾਸਤੇ ਤਾਂ ਮੇਸ ਖਰਾਬ ਦੀ ਲੋੜ ਆ ਹਾਂ ਤੁਸੀਂ ਉਸ ਦਵਾਈਆਂ ਤੋਂ ਬਚ ਜਾਵੋਗੇ ਜਿਹੜੀਆਂ ਤੁਹਾਡੀਆਂ ਕਿਡਨੀਆ ਲੀਵਰ ਗੈਂਗਰੀਨ ਤੇ ਅੱਖਾਂ ਖਰਾਬ ਕਰ ਸਕਦੀਆਂ ਸਨ ਬਿਲਕੁਲ ਬਿਲਕੁਲ ਤੇ ਨਾਲੇ ਇੱਕ ਗੱਲ ਹੋਰ ਵੀ ਇਹਦੇ ਆਪਾਂ ਕਰ ਸਕਦੇ ਹਾਂ ਵੀ ਸ਼ੂਗਰ ਦੇ ਮਰੀਜ਼ਾਂ ਵਾਸਤੇ ਆਪਾਂ ਆਟਾ ਵੀ ਤਿਆਰ ਕਰਤਾ ਜਿਵੇਂ ਆਪਾਂ ਅੱਜ ਗੱਲ ਕੀਤੀ ਸੀ ਵੀ ਭੋਜਨਾਂ ਬਦਲਣਾ ਚਾਹੀਦਾ ਸਵੇਰ ਤੋਂ ਸ਼ਾਮ ਤੱਕ ਦੀ ਵਰਤੋਂ ਵਿੱਚ ਵੈਸੇ ਤਾਂ ਸਾਡੇ ਟੋਟਲੀ ਹਰ ਇੱਕ ਜਿਹੜਾ ਪ੍ਰੋਡਕਟ ਬਣ ਰਿਹਾ ਉਹ ਆਰਗੇਨਿਕ ਆ ਚਾਹੇ ਆਇਲ ਹੋਵੇ ਸਰੋਂ ਦੇ ਤੇਲ ਤੋਂ ਲੈ ਕੇ ਤਿਲਾਂ ਦੇ ਤੇਲ ਤੋਂ ਲੈ ਕੇ ਸੂਰਜਮੁਖੀ ਟੋਟਲੀ ਆਰਗੇਨਿਕ ਆ ਕੋਈ ਰੈਸਪਰੇ ਨਹੀਂ ਹੁੰਦਾ ਪਰ ਸਪੈਸ਼ਲੀ ਜਿਹੜੀ ਸਾਡੇ ਕੋਲ ਡਿਮਾਂਡ ਆ ਰਹੀ ਸੀ ਵੀ ਮਿੱਟੀ 슈ਗਰ ਵਾਲੇ ਮਰੀਜ਼ਾਂ ਦੀ ਕਈ ਵੀ ਜਿਨ੍ਹਾਂ ਦੀ ਡੋਜ਼ ਬਹੁਤ ਜ਼ਿਆਦਾ ਚੁੰਡੀ ਆ ਤਣ ਤਣ ਮੇਰੀ ਡੋਜ਼ ਲੈਂਦੇ ਆ ਦਵਾਈ ਦੀ ਤੇ ਉਹਨਾਂ ਦੀ ਕਣਕ ਦੀ ਰੋਟੀ ਬੰਦ ਕਰ ਦਿੱਤੀ ਜਾਂਦੀ ਆ ਕਿਉਂਕਿ ਇਹ ਅਲਰਜੀ ਹੋ ਜਾਂਦੀ ਹੈ 슈ਗਰ ਦੇ ਮਰੀਜ਼ਾਂ ਨੂੰ ਉਹਦੇ ਵਾਸਤੇ ਅਸੀਂ ਆਤਾ ਵੀ 슈ਗਰ ਦੇ ਮਰੀਜ਼ਾਂ ਵਾਸਤੇ ਸਪੈਸ਼ਲ ਤਿਆਰ ਕਰ ਦਿੱਤਾ ਜੀਦੇ ਵਿੱਚ ਟੋਪਲੀ ਆਰਗੇਨਿਕ ਦਾਣਾ ਬਹੁਤ ਸਾਰੀਆਂ ਹੋਰ ਜਿਹੜੀਆਂ ਬੂਟੀਆਂ ਦਾ ਇੱਕ ਮਿਸਰਲ ਬਣਾ ਕੇ ਤਿਆਰ ਕਰ ਦਿੱਤਾ ਤੁਹਾਡਾ ਜਾਦਾ ਨਹੀਂ 50% ਤੋਂ ਪਲੱਸ ਕੰਮ ਤੋਂ ਸਾਠੇ ਨਹੀਂ ਕਰ ਦੇਣਾ ਜਿਹੜੀ ਸਰੀਰ ਨੂੰ ਉਹ ਭੋਜਨ ਮੈਲ ਲੱਗ ਗਿਆ ਜਿਸ ਦੀ ਲੋੜ ਸੀ ਜਿਸ ਆਰਗਨ ਦੇ ਵਿੱਚ ਪ੍ਰੋਬਲਮ ਆਈ ਸੀ ਉਹ ਠੀਕ ਹੋ ਗਈ ਆ ਇੱਕ ਵਾਰ ਫਿਰ ਤੋਂ ਅਸੀਂ ਪੂਰੇ ਭਾਰਤ ਵਾਸੀਆਂ ਨੂੰ ਇਹ ਦੱਸ ਦੇਣਾ ਚਾਹੁੰਦੇ ਆ ਕਿ ਸ਼ੂਗਰ ਦੇ ਮਰੀਜ਼ਾਂ ਨੂੰ ਘਬਰਾਉਣ ਦੀ ਲੋੜ ਨਹੀਂ ਗਈ ਔਰ ਨਾ ਇਹ ਕੋਈ ਏਡੀ ਵੱਡੀ ਬਿਮਾਰੀ ਆ ਵੀ ਜਿਹਨੂੰ ਆਪਾਂ ਕਵਰ ਨਹੀਂ ਕਰ ਸਕਦੇ हां टाइम ਰਹੀ ਜਾਂ ਇਸ ਨੂੰ ਕੰਟਰੋਲ ਕੀਤਾ ਜਾਵੇ ਤੇ ਬਾਹਰ ਲੀਆਂ ਦਵਾਈਆਂ ਤੋਂ ਬਚਿਆ ਜਾਵੇ ਤਾਂ ਇਸ ਨੂੰ ਕਵਰ ਕੀਤਾ ਜਾ ਸਕਦਾ ਤੇ ਬਾਕੀ ਸਰਜੀਤ 94 ਬ੍ਰਾਂਡ ਜੋ ਸਾਡਾ ਚੱਲ ਰਿਹਾ ਸ਼ੂਗਰ ਦੇ ਮਰੀਜ਼ਾਂ ਵਾਸਤੇ 24 ਘੰਟੇ ਦੇ ਵਿੱਚ ਸ਼ੂਗਰ ਕੰਟਰੋਲ ਹੁੰਦੀ ਆ ਤੁਸੀਂ ਜਦੋਂ ਸ਼ੁਰੂ ਕਰਦੇ ਆ ਦਵਾਈ ਤਾਂ ਉਦੋਂ ਆਪਣਾ ਟੈਸਟ ਕਰਵਾ ਲੈਣਾ ਤੇ 7 ਦਿਨ ਬਾਅਦ ਦੁਬਾਰਾ ਫੇਰ ਟੈਸਟ ਕਰਾ ਲੈਣਾ 7 ਦਿਨ ਤੱਕ ਦੇਖਣਗੇ ਤਾਂ ਰੋਬੋਟਾਂ ਨੂੰ ਕੋਈ ਨੋਰਮਲ ਨਹੀਂ ਆ। ਵੈਸੇ 24 ਘੰਟੇ ਦੇ ਵਿੱਚ ਕੰਟਰੋਲ ਕਰਦਾ ਸ਼ੁਕਰ। ਤਾਂ ਸਾਰੇ ਭਾਰਤ ਵਾਸੀਆਂ ਨੂੰ ਸਾਡੀ ਨਿਮਰਤਾ ਸਹਿਤ ਬੇਨਤੀ ਹੈ ਕਿ ਆਰਗੈਨਿਕ ਚੀਜ਼ਾਂ ਵੱਲ ਵਧੋ। ਔਰ ਜਿਨ੍ਹਾਂ ਲੋਕਾਂ ਤੱਕ ਸਾਡਾ ਇਹ ਸੁਨੇਹਾ ਜਾ ਰਿਹਾ ਤੇ ਤੁਹਾਡਾ ਵੀ ਇੱਕ ਫਰਜ਼ ਬਣਦਾ ਕੇ ਇਹਨੂੰ ਪੂਰੇ ਭਾਰਤ ਦੇ ਵਿੱਚ ਫਲਾਇਆ ਜਾਵੇ ਕਿਉਂਕਿ ਤੁਸੀਂ ਦੇਖਦੇ ਹੋ ਜਾਂਦੇ ਹੋ ਕਿ ਆਪਣੇ ਬਜ਼ੁਰਗਾਂ ਦੀ ਜਿਹੜੀ ਉਮਰ ਸੀਗੀ ਉਹ 100 ਸਾਲ ਤੋਂ ਵੀ ਪਲੱਸ ਸੀ ਤੇ ਜੇ ਅੱਜ ਦੀ ਗੱਲ ਕਰੀਏ ਤੇ 50 ਤੋਂ 60 ਤੱਕ ਜੇ ਕੋਈ ਬੰਦਾ ਪਹੁੰਚੇ ਤਾਂ ਆਪਾਂ ਨੂੰ ਬਹੁਤ ਖੁਸ਼ੀ ਦੀ ਸਮਝਣ ਵਾਲੀ ਗੱਲ ਆ ਕਾਰਨ ਕੀ ਆ ਰੇਹਸ ਪਿਆ ਜਿਹੜਾ ਜੋ ਆਪਾਂ ਖਾ ਰਹੇ ਹੈ ਨਾ ਇਹ ਸੁਨੇਹਾ ਭਾਰਤ ਦੇ ਕੋਨੇ-ਕੋਨੇ ਵਿੱਚ ਪਹੁੰਚਾਇਆ ਜਾਵੇ ਤਾਂ ਕਿ ਜਿਹੜੇ ਇਸ ਨਾਮਰਾਦ ਬਿਮਾਰੀ ਤੋਂ ਗ੍ਰਸਤ ਆ ਉਹਨਾਂ ਲੋਕਾਂ ਦਾ ਬਚਾਅ ਕੀਤਾ ਜਾਵੇ ਪੂਰੇ ਭਾਰਤ ਦੇ ਵਿੱਚ ਸਾਡੀ ਸਰਜੀਤ 94 ਜੋ ਆਪਣਾ ਸਰਜੀਤ 94 ਪਲਸ ਉਹ ਦਵਾਈ ਆ ਸ਼ੂਗਰ ਦੀ ਪਹੁੰਚ ਰਹੀ ਆ ਤੇ ਤੁਸੀਂ ਨੰਬਰ ਚੱਲ ਰਿਹਾ ਸਾਈਟ ਤੇ ਤੁਸੀਂ ਉਹ ਤੋਂ ਕੰਟੈਕਟ ਕਰ ਸਕਦੇ ਆ ਸਾਡੇ ਆਫਿਸ ਦੇ ਵਿੱਚ ਸੰਪਰਕ ਕਰ ਸਕਦੇ ਆ ਤੁਹਾਡੇ ਘਰ ਦੇ ਵਿੱਚ ਉਸ ਦੀ ਡਿਲੀਵਰੀ ਪਹੁੰਚੂਗੀ ਪੰਜਾਬ ਦੇ ਕੁੱਝ ਜ਼ਿਲ੍ਹਿਆਂ ਦੇ ਵਿੱਚ ਸਟੋਰ ਆਪਣੇ ਖੁੱਲ ਚੁੱਕੇ ਆ ਤੇ ਬਾਕੀ ਇੱਥੇ ਇੱਕ ਗੱਲ ਹੋਰ ਵੀ ਹੈ ਜਿੱਦਾਂ ਜਗਰਾਤ ਸਿੰਘ ਉਹਨਾਂ ਨੂੰ ਪਹਿਲਾਂ ਵੀ ਅਸੀਂ ਆਪਣੀ ਗੱਲ ਹੋਈ ਸੀ ਕਿ ਬੱਚੇ ਪੜੇ ਲਿਖੇ ਬਾਹਰ ਦੇਸ਼ਾਂ ਨੂੰ ਭਜਰੇ 25 25 30 ਲੱਖ ਰੁਪਈਆ ਲਾ ਕੇ ਹੈਨਾ ਤੇ ਉਸ ਉਤਰ ਵੀ ਗੱਲ ਹੋਈ ਸੀ ਦੁਬਾਰਾ ਜਦੋਂ ਆਏ ਤਾਂ ਅੱਜ ਟੌਪਿਕ ਤੇ ਗੱਲ ਕਰਾਂਗੇ ਕਿ ਭਾਈ ਮਾਪਿਆਂ ਨੂੰ ਸਿਖਲਿਆ ਦੇ ਰਹੇ ਆ ਕਿ ਭਾਈ ਬੱਚਿਆਂ ਨੂੰ 25 25 30 ਲੱਖ ਰੁਪਈਆ ਲਾ ਕੇ ਤੁਹਾਨੂੰ ਵਿਦੇਸ਼ਾਂ ਵਿੱਚ ਭੇਜਣ ਦੀ ਜ਼ਰੂਰਤ ਨਹੀਂ ਇੱਥੇ ਰਹਿੰਦੇ ਆ ਉਹਨਾਂ ਨੂੰ ਸਟੋਰ ਬਣਾ ਕੇ ਦੇਵੋ ਅਸੀਂ ਸਹਿਯੋਗ ਕਰਾਂਗੇ ਅਸੀਂ ਉਹਨਾਂ ਨੂੰ ਟ੍ਰੇਨਿੰਗ ਦਵਾਵਾਂਗੇ ਲੱਖ ਤੋਂ ਡੇਢ 2 ਲੱਖ ਰੁਪਈਆ ਉਹ ਮਹੀਨੇ ਦਾ ਇੱਥੇ ਤੁਹਾਡੇ ਕੋਲੇ ਰਹਿ ਕੇ ਕਮਾ ਸਕਦੇ ਫਿਰ 25-30 ਲੱਖ ਰੁਪਈਆ ਲੋਨ ਦੀ ਵੀ ਲੋੜ ਨਹੀਂ 2.5 ਤੋਂ 3 ਲੱਖ ਰੁਪਈਏ ਦੇ ਵਿੱਚ ਸਟੋਰ ਖੋਲ੍ਹ ਕੇ ਕੰਮ ਚਲਾ ਸਕਦੇ ਆ ਹਾਂਜੀ ਸੋ ਅੱਜ ਇਹਨਾਂ ਕੁਝ ਕਹਿਣਿਆ ਹੋਇਆ ਆ ਤੁਹਾਡੇ ਕੋਲ ਯਾਦ ਚਾਹੁੰਦੇ ਆ ਤੇ ਦੁਬਾਰਾ ਫਿਰ ਜੇ ਮੌਕਾ ਮਿਲਿਆ ਤਾਂ ਜਰੂਰ ਹਾਂਜੀ ਜਰੂਰ ਅੱਗੇ ਸੇ ਟੌਪਿਕ ਤੇ ਆਪਾਂ ਗੱਲ ਕਰਾਂਗੇ ਹਾਂਜੀ ਹਾਂਜੀ ਭਾਈ ਜੀ ਦਾ ਖਾਸ ਸਾਹਿਬ ਹੈ ਗੁਰਜੀਤ ਸਿੰਘ ਫਤਿਹ ਸੋ ਅੱਜ ਫਿਰ ਤੋਂ ਭਾਈ ਸਾ ਦਿੱਤੀ ਹੈ ਸੋ ਉਹਨਾਂ ਨੇ ਬਿਲਕੁਲ ਸਹੀ ਕਿਹਾ ਕਿ ਜਿਹੜੀ ਸ਼ੂਗਰ ਦੀ ਬਿਮਾਰੀ ਹੈ ਉਹ ਜੰਗਲ ਦੀ ਅਗਵਾ ਅਗਵੰਗ ਫੈਲ ਰਹੀ ਹੈ ਸੋ ਉਹਨਾਂ ਦਾ ਕਹਿਣਾ ਹੈ ਕਿ ਇਸ ਨੂੰ ਅਸੀਂ 24 ਘੰਟਿਆਂ ਦੇ ਅੰਦਰ ਅੰਦਰ ਰੋਕ ਸਕਦੇ ਹਾਂ ਕਾਬੂ ਚ ਕਰ ਸਕਦੇ ਹਾਂ ਸੋ ਅਸੀਂ ਭਾਈ ਸਾਹਿਬ ਨੂੰ ਉਹਨਾਂ ਦਾ ਬਹੁਤ ਹੀ ਜ਼ਿਆਦਾ ਧੰਨਵਾਦ ਕਰਦੇ ਹਾਂ ਸੋ ਉਹਨਾਂ ਨੇ ਬਾਕੀ ਦੱਸ ਦਿੱਤਾ ਹੈ ਕਿ ਉਹਨਾਂ ਦਾ ਜਿਹੜਾ ਕੰਟੈਕਟ ਨੰਬਰ ਹੈ ਉਹ ਇੱਥੇ ਦਿੱਤਾ ਗਿਆ ਹੈ ਸੋ ਤੁਸੀਂ ਜੇ ਕਿਸੇ ਵੀ ਬਿਮਾਰੀ ਬਾਰੇ ਜਾਣਕਾਰੀ ਲੈਣੀ ਹੋਵੇ ਤਾਂ ਉਹਨਾਂ ਨਾਲ ਸੰਪਰਕ ਕਰ ਸਕਦੇ ਹੋ ਸੋ ਸਾਡਾ ਬਹੁਤ ਹੀ ਬਹੁਤ ਪਹਿਲਾਂ ਤੋਂ ਧੰਨਵਾਦ ਦਸ਼ਰਦ ਜੋ ਸਾਡੇ ਨਾਲ ਦਰਸ਼ਕ ਜੁੜੇ ਹਨ ਉਹਨਾਂ ਦਾ ਵੀ ਬਹੁਤ ਹੀ